ਬੱਗਾ ਕਹਿੰਦੇ ਕਮਾਲ ਕਰੀ ਤੁਰਿਆ ਆਉਂਦਾ ਯਾਰ ਬੱਗਾ ਸਾਡਾ ਭਰਾ। ਦੇਖੋ ਯਾਰ, ਸਿਰੇ ਦੀ ਬੈਟਿੰਗ ਆ ਬੱਗੇ ਦੀ।
ਉਹ ਬੱਗੇ ਦੇ ਮਜ਼ਾ।
ਤੁਸੀਂ ਕਿਵੇਂ ਮੇਰੀ ਹੈਲੋ ਬਿਰਦੀ ਸਾਹਿਬ, ਤੁਸੀਂ ਇੰਨਾ ਐਕਸਾਈਟਡ ਹੋਏ ਪਿਆ ਬੱਗੇ ਦੀ ਬੈਟਿੰਗ ਤੇ?
ਓ ਛੇ ਹੋ ਗਏ।
ਤੁਸੀਂ ਦੱਸੋ ਭਰਾ, ਬੱਗੇ ਦੀ ਬੈਟਿੰਗ ਤੇ ਐਕਸਾਈਟਡ ਹੋਏ ਬੈਠੇ ਆ? ਸਿਰਾ ਗਾ ਬੱਗਾ ਬਾਈ। ਮੈਨੂੰ ਆਇਆ ਸੀ ਬੱਗਾ ਪਲੇਅਰ ਕਿਵੇਂ ਆਪਣੇ ਪਿੰਡ ਦਾ ਜਿਹੜਾ ਬੱਗਾ player?
ਬੱਗਾ ਤਾਂ You perform but ਆਪਣੇ।
ਵੜ ਜਾ, ਵੜ ਜਾ, ਇਹ ਮੈਨੂੰ ਕੀ ਜਾਣੇ, ਮੈਨੂੰ ਇੰਨਾ ਗੱਲ ਆਉਂਦੀ ਨਹੀਂ। ਵਾਹ ਵਾਹ, ਦੇਖੋ। ਹੈਲੋ, ਹਾਂਜੀ ਸਰ।
ਬੱਗੇ ਦੇ ਸਕਰੈਨੀ ਹੂੰ ਮੈਨੂੰ ਲੱਗਦਾ।
ਆਹ ਦੇਖੋ ਵੀਰੇ, ਬੱਗਾ ਖੜਾ ਪੂਰਾ ਹਵਾ 'ਚ ਟੁੰਨ ਕੇ। ਇੱਕ ਬਾਲ ਹੋ ਗਈ ਤੇ ਨੰਬਰ ਬਾਈ ਤੇ ਰਹਿ ਗਏ। ਓ ਯਾਰ, ਉਹਨੇ ਬਾਲ ਮਿਸ ਕਰਤੀ ਓਏ, ਫੁੱਲ ਟਾਸ ਬਾਕਸ ਯਾਰ। ਓ ਖਿੱਚ ਕੇ ਰੱਖ, ਖਿੱਚ ਕੇ ਰੱਖ ਕੰਮ ਪੂਰਾ।
ਇਹੀ ਕਹਿੰਦਾ ਵੀ ਇਹੀ ਕਹਿੰਦਾ ਨੇ ਫੁੱਲ ਟਾਸ ਤੇ ਮਾਰਿਆ ਨਹੀਂ ਸਾਰੇ ਨੇ।
ਹਾਂਜੀ ਭਰਾ, ਆਹ ਫੁੱਲ ਟਾਸ ਦੇ ਮਾਰਿਆ ਨਹੀਂ। ਸਿਰਾ ਗੱਲਬਾਤ ਐਂਡ ਯਾਰ। ਆਹ ਦੇਖੋ ਬਈ, ਮੈਚ ਦੇਖੋ ਯਾਰ, ਸਿਰਾ ਗੱਲਬਾਤ ਹੋਈ ਪਈ ਆ। ਅੱਜ ਐਂਡ ਹੋਇਆ ਪਿਆ ਕੰਮ ਯਾਰ ਪੂਰਾ ਯਾਰ। ਆਹ ਬੋਲਰ ਆ ਬਾਈ, ਬੀਬੀਐਲ ਤੋਂ ਬੋਲਰ ਆਗਾ ਤੇ ਆਹ ਆਪਣਾ ਆ ਗਿਆ ਬੈਟਸਮੈਨ। ਬੈਟਸਮੈਨ ਓਏ ਪਰੇ ਪਰੇ, ਕੈਚ ਫੜ ਲਿਆ ਉਹਨਾਂ ਨੇ ਬਾਈ, ਫੜਿਆ ਨਹੀਂ ਗਿਆ ਕੈਚ ਉਹਨਾਂ ਤੋਂ, ਛੁੱਟ ਗਿਆ।
ਗੱਲਾਂ ਕਰੀ ਜਾਂਦਾ ਸੀ, ਉਹ ਗੱਲਾਂ ਕਰੀ ਜਾਂਦਾ ਸੀ।
ਓਏ ਗਾਲ ਨਹੀਂ ਕੱਢਣੀ ਯਾਰ ਬਾਈ। ਬਾਈ ਤੇਰਾ ਮੈਂ ਵੀਡੀਓ ਬਣਾ ਰਿਹਾ ਲਾਈਵ, ਨਹੀਂ ਗਾਲ ਨਹੀਂ ਕੱਢਣੀ ਯਾਰ ਬਾਈ। ਤਰੋਲੇ ਤੇਰੇ ਤੇ ਮੈਚ ਆ, ਤਰੋਲੇ ਤੇਰੇ ਤੇ ਮੈਚ ਆ। ਸਾਈਂ ਤੁਸੀਂ ਕੈਚ ਛੱਡਤਾ ਵੀਰੇ ਯਾਰ, ਕਿੱਦਾਂ ਕਰਨਾ ਹੈ?
ਵਿਰੋਧੀ ਟੀਮ ਨੂੰ ਮੈਚ ਜਿਤਾਉਣ ਚ
ਬਤਾ। ਅੱਛਾ ਠੀਕ ਆ, okay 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 bro.
Team ਆਪਦੀ ਜਿੱਤਣੀ ਹੈ, ਭਾਵੇਂ ਕਿੱਧਰ ਮਰਜ਼ੀ ਜਿੱਤ ਜੇ।
ਠੀਕ ਆ ਸਰ, ਠੀਕ ਆ, ਓਕੇ ਓਕੇ। ਆਹ ਦੇਖੋ ਜੀ, ਬੱਗੇ ਦੀ ਬੈਟਿੰਗ ਦੇਖੋ। ਦੋ ਦੋ, ਮੁੜ ਜਾ, ਮੁੜ ਜਾ, ਦੋ ਮੁੜ ਜਾ।
ਉਹ ਨਹੀਂ ਨਹੀਂ ਲੈਂਦੇ, ਨਹੀਂ ਲੈਂਦੇ। ਮਰ ਗਿਆ ਬੱਗਾ, ਮਰ ਗਿਆ ਬੱਗਾ।
ਓਏ ਆ ਮੁੜ ਮੁੜ, ਓਏ ਇੱਕ ਹੋਰ ਮੁੜ ਜਾ, ਇੱਕ ਹੋਰ ਮੁੜ ਜਾ। ਬੱਗਾ ਮਰ ਗਿਆ ਵੀਰੇ। ਆ ਦੇਖੋ, ਬੱਗਾ ਪੂਰਾ ਫੇਲ ਹੋ ਗਿਆ ਕੰਮ ਕੰਮ ਬੱਗੇ ਸਿਰਾ ਹੋਈ ਪਈ ਗੱਲਬਾਤ। ਹਾਂਜੀ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ ਵੀਰੇ? ਹੱਸੀ ਗਏ ਤੁਸੀਂ ਭਰਾ।